ਆਨੰਦਪੁਰ ਸਾਹਿਬ ਨੂੰ ਬਾਰ-ਬਾਰ ਛੱਡ ਆਓ। ਖਾਲਸਾ ਜੀ, ਜਿਨ੍ਹਾਂ ਨੂੰ ਉਹ ਤੇ ਗੁਰੂ ਸਾਹਿਬ ਜੀ ਨੂੰ ਪਤਾ ਸੀ ਜਾਂ ਗੁਰਸਿੱਖ ਨੂੰ ਪਤਾ ਸੀ, ਤੇ ਇਸੇ ਤਰ੍ਹਾਂ ਉਹ ਗਧਾ ਜਿਹੜਾ ਸੀ ਨਾ ਇੱਧਰ ਉੱਧਰ ਘੁੰਮਣ ਲੱਗਾ। ਤੇ ਜਦੋਂ ਜਦੋਂ ਲੋਕਾਂ ਨੇ ਵੇਖਿਆ, ਉਹ ਕਹਿੰਦੇ ਬੜਾ ਵੱਡਾ ਸ਼ੇਰ ਆ ਗਿਆ। ਸਾਰੇ ਡਰਦੇ ਫਿਰਨ। ਜਦੋਂ ਖਾਲਸਾ ਜੀ ਉਹ ਸ਼ੇਰ ਨੂੰ ਵੇਖਣ ਤੇ ਆਪਣੇ ਦਰਵਾਜ਼ੇ ਢੋ ਲੈਣ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆ ਕਰਕੇ ਦੱਸਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ੇਰ ਆ ਗਿਆ। ਸਤਿਗੁਰੂ ਜੀ ਕਹਿੰਦੇ ਕੋਈ ਗੱਲ ਨਹੀਂ। ਫਿਰ ਖਾਲਸਾ ਜੀ ਦੂਜੇ ਦਿਨ ਫਿਰ ਉਹ ਆ ਗੁਰਸਿੱਖ ਪਿਆਰਿਆਂ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਸ਼ੇਰ ਆ ਗਿਆ ਅਨੰਦਪੁਰ ਸਾਹਿਬ ਦੇ ਵਿੱਚ, ਡਰਾਉਂਦਾ ਬੜਾ, ਬੱਚੇ ਡਰਦੇ ਆ, ਲੋਕ ਡਰਦੇ ਆ, ਕਿਰਪਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕੋਈ ਗੱਲ ਨਹੀਂ। ਫਿਰ ਤੀਜੇ ਦਿਨ ਖਾਲਸਾ ਜੀ ਉਹ ਆ ਕਰਕੇ ਗੁਰਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਸ਼ੇਰ ਆ ਗਿਆ। ਸਤਿਗੁਰੂ ਮਹਾਰਾਜ ਜੀ ਕਹਿੰਦੇ ਕੋਈ ਗੱਲ ਨਹੀਂ, ਆ ਗਿਆ ਤੇ। ਸੋ ਇਸੇ ਤਰ੍ਹਾਂ ਖਾਲਸਾ ਜੀ ਫਿਰ ਚੌਥੇ ਦਿਨ ਉਹ ਜਿਹੜਾ ਗਧਾ ਸੀ ਨਾ, ਉਹ ਜਿਹੜਾ ਘੁਮਿਆਰ ਸੀ ਜਿਹਦੇ ਗਧੇ ਸਨ, ਉਹ ਲੈ ਕੇ ਆ ਰਿਹਾ ਸੀ। ਤੇ ਜਦੋਂ ਉਹਨੇ ਗਧੇ ਨੇ ਵੇਖਿਆ ਜਿਹੜਾ ਸ਼ੇਰ ਬਣਿਆ ਸੀ, ਸ਼ੇਰ ਦੀ ਖੱਲ ਪਾਈ ਸੀ, ਉਹਨਾਂ ਵੱਲ ਵੇਖ ਕਰਕੇ ਤੇ ਉਹ ਵੀ ਹੀਕ ਪਿਆ ਗਧਾ। ਤੇ ਉਹਨੇ ਵੇਖਿਆ ਵੀ ਇਹ ਤੇ ਲੋਕਾਂ ਨੂੰ ਡਰਾਉਂਦਾ ਫਿਰਦਾ ਹੈ, ਗਧੇ ਦੇ ਉੱਤੇ ਸ਼ੇਰ ਦੀ ਖੱਲ ਪਾਈ ਆ, ਇਹ ਸ਼ੇਰ ਨਹੀਂ, ਇਹ ਤੇ ਗਧਾ। ਖਾਲਸਾ ਜੀ ਘੁਮਿਆਰ ਨੇ ਪੰਜ ਸੱਤ ਗੇਡਿਆਂ ਦੇ ਉੱਤੇ ਲਾਈਆਂ ਤੇ ਉਹਦੇ ਤੋਂ ਖੱਲ ਲਾਹ ਦਿੱਤੀ, ਕਹਿੰਦਾ ਤੂੰ ਤੇ ਖੋਤਾ ਸਾਰਿਆਂ ਨੂੰ ਡਰਾਉਂਦਾ ਫਿਰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗਧਿਆਂ ਤੋਂ ਸਾਨੂੰ ਸ਼ੇਰ ਬਣਾਇਆ ਸੀ। ਸਵਾ ਲੱਖ ਸੇ ਏਕ ਲੜਾਊ ਤਬੇ ਗੋਬਿੰਦ ਸਿੰਘ ਨਾਮ ਕਹਾਊ। ਉਹਨਾਂ ਨੇ ਸਾਨੂੰ ਸ਼ੇਰ ਬਣਾ ਕਰਕੇ ਬੱਬਰ ਸ਼ੇਰ ਤੇ ਆ ਬਾਣਾ ਦਿੱਤਾ ਸੀ, ਆ ਕੇਸ ਦਿੱਤੇ ਸਨ, ਸ਼ਸਤਰ ਦਿੱਤੇ ਸਨ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਆਪਣੇ ਸ਼ਸਤਰ ਨਹੀਂ ਧਾਰਨ ਕੀਤੇ, ਕੇਸ ਨਹੀਂ ਗਏ, ਉਹ ਭੇਡਾਂ ਦੀ ਨਿਆਈਂ ਆ। ਅਸੀਂ ਹੁਣ ਬੱਬਰ ਸ਼ੇਰ ਬਣਨਾ ਤੇ ਭੇਡ ਬਣਨਾ। ਸਤਿਗੁਰੂ ਮਹਾਰਾਜ ਜੀ ਨੇ ਸ਼ੇਰ ਬਣਾਇਆ ਸੀ। ਤੇ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਆ ਵੀ ਤੂੰ ਆਪਣੇ ਸਰੀਰ ਦੇ ਉੱਤੇ ਲਿਬਾਸ ਧਾਰਨ ਕਰ ਲਿਆ, ਗੇਰੂਏ ਰੰਗ ਦੇ ਬਸਤਰ ਪਾ ਲਏ, ਆਪਣੇ ਕੇਸ ਕਟਾ ਲਏ। ਸਤਿਗੁਰੂ ਮਹਾਰਾਜ ਜੀ ਕਹਿੰਦੇ ਇਹਦੇ ਨਾਲ ਤੇਰੀ ਆਤਮਾ ਜਿਹੜੀ ਆ ਉਹਦੇ ਵਿੱਚ ਰੱਬ ਨੂੰ ਮਿਲਾਪ ਕਰਨ ਦਾ, ਰੱਬ ਨੂੰ ਹਾਸਲ ਕਰਨ ਦਾ, ਇਹਦੇ ਵਿੱਚ ਕੋਈ ਸਤਿਗੁਰੂ ਮਹਾਰਾਜ ਜੀ ਕਹਿੰਦੇ ਕੋਈ ਤੈਨੂੰ ਫਾਇਦਾ ਨਹੀਂ ਹੋਇਆ, ਲਾਭ ਨਹੀਂ ਹੋਇਆ, ਪਰਮੇਸ਼ਰ ਨਹੀਂ ਮਿਲਦਾ ਇਸ ਤਰ੍ਹਾਂ। ਸਤਿਗੁਰੂ ਮਹਾਰਾਜ ਜੀ ਕਹਿੰਦੇ ਉਸ ਪਰਮੇਸ਼ਰ ਵਾਹਿਗੁਰੂ ਜੀ ਨੂੰ ਪਾਉਣ ਵਾਸਤੇ ਅੱਗੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਮਝਾ ਰਹੇ ਹਨ।
ਰਹਾਉ।